Ludhiana ਦੇ ਸਰਕਟ ਹਾਊਸ ਵਿਖੇ ਦਲਿਤ ਸਮਾਜ ਦੇ ਨਾਲ ਹੋ ਰਹੇ ਸ਼ੋਸ਼ਣ ਨੂੰ ਲੈ ਕੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ 10 ਭੀਮ ਭਾਰਤ ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਸਾਡੇ ਦਲਿਤ ਸਮਾਜ ਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਆਵਾਜ਼ ਚੁੱਕਾਂਗੇ। ਅਸੀਂ ਆਵਾਜ਼ ਚੁੱਕਣ ਦੇ ਲਈ ਵਿਸ਼ੇਸ਼ ਤੌਰ ਤੇ ਅੱਜ ਮੀਟਿੰਗ ਵੀ ਕੀਤੀ ਹੈ। Ludhiana Live ਦੇ ਲਈ ਟਿੰਗਾ ਜੱਟ ਦੀ ਰਿਪੋਰਟ।
ਅੱਜ Ludhiana ਦੀ ਧਰਤੀ ਤੇ ਉੱਤਰ ਪ੍ਰਦੇਸ਼ ਰਾਮਪੁਰ ਤੋਂ ਵਿਸ਼ੇਸ਼ ਤੌਰ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਪ੍ਰਮੁੱਖ ਭੀਮ ਸਿੰਘ ਅਨਾਰੀਆ ਜੀ, ਉਹ ਅੱਜ Ludhiana ਦੀ ਧਰਤੀ ਤੇ ਆਏ ਹੈ ਔਰ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਨਾਲ ਚੱਲਣ ਦਾ ਜਿਹੜਾ ਨਿਰਣੇ ਲਿਆ ਵਾ, ਤਾਂ ਜੋ ਰਲ ਕੇ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਜਿਹੜਾ ਸਮਾਜ ਦੇ ਵਿੱਚ ਕੁਰੀਤੀਆਂ ਫੈਲੀਆਂ ਹੋਈਆਂ ਔਰ ਜੋ ਜਿੰਨੇ ਜਿਸ ਤਰ੍ਹਾਂ ਦੀਆਂ ਹਾਲਾਤ ਬਣੇ ਹੋਏ ਆ ਅੱਜ, ਉਹਨਾਂ ਦੇ ਉੱਤੇ ਕੰਮ ਕਰਨ ਦਾ ਅਸੀਂ ਪ੍ਰਣ ਲਿਆ ਵਾ, ਤਾਂ ਜੋ ਅਸੀਂ ਆਪਣੇ ਸਮਾਜ ਦਾ ਉਥਾਨ ਕਰ ਸਕੀਏ, ਸਮਾਜ ਦੇ ਵਿੱਚ ਵਧੀਆ ਇੱਕ ਸਿਸਟਮ ਲਾਗੂ ਕਰਾ ਸਕੀਏ। ਸੋ ਇਸ ਕਰਕੇ ਅੱਜ ਇਹ ਮੀਟਿੰਗ ਰੱਖੀ ਸੀ।
ਪੂਰੇ ਪੰਜਾਬ ਦੀ ਮੀਟਿੰਗ ਸੀ ਜਾਂ ਇਕੱਲੀ ਅੱਜ ਜ਼ਿਲ੍ਹੇ ਲੁਧਿਆਣੇ ਦੀ?
ਜ਼ਿਲ੍ਹੇ ਲੁਧਿਆਣੇ ਦੀ ਮੀਟਿੰਗ ਸੀ। ਅੱਜ ਭੀਮ ਸਿੰਘ ਅਨਾਰੀਆ ਜੀ ਨੇ ਮੈਨੂੰ ਦਾਸ ਨੂੰ ਇੱਥੇ ਪੰਜਾਬ ਦਾ ਪ੍ਰਧਾਨ ਲਾਇਆ ਔਰ ਜਤਿੰਦਰ ਬਰੈਟੀ ਜੀ ਨੂੰ ਸਕੱਤਰ ਲਾਇਆ ਵਾ। ਸੋ
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਆਪਣੇ ਸਮਾਜ ਨੂੰ, ਜਿੱਦਾਂ ਕਿ ਅੱਜ ਦਲਿਤਾਂ ਦੇ ਲੈ ਕੇ ਇੱਕ ਤਰ੍ਹਾਂ ਵਿਵਾਦ ਜਿਹੜਾ ਉੱਠ ਗਿਆ ਆਪਣੇ ਸਮਾਜ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਆਪਣੇ ਸਮਾਜ ਦੇ ਲੀਡਰਾਂ ਨੂੰ ਵੀ ਔਰ ਸਮਾਜ ਦੇ 'ਚ ਜਿਹੜੇ ਕੰਮ ਕਰ ਰਹੇ ਆ ਅਲੱਗ-ਅਲੱਗ ਸੰਗਠਨਾਂ 'ਚ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਆਓ ਰਲ ਮਿਲ ਕੇ ਧਰਮ ਸਮਾਜ ਦੇ ਮਾਧਿਅਮ ਤੋਂ ਆਪਣੇ ਬੱਚਿਆਂ ਲਈ ਕੰਮ ਕਰੀਏ, ਆਪਣੇ ਸਮਾਜ ਲਈ ਕੰਮ ਕਰੀਏ, ਤਾਂ ਜੋ ਅੱਜ ਜਿਹੜਾ ਹੁਣੇ ਥੋੜੇ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਇੱਕ ਲੜਕੇ ਦਾ ਕਤਲ ਹੋਇਆ, ਕਾਰਤਿਕ ਬੱਗਨ ਦਾ। ਮੈਂ ਇਹ ਸਬਜੈਕਟ ਤੋਂ ਅਲੱਗ ਗੱਲ ਕਰ ਰਿਹਾ ਕਿ ਉਹ ਬੱਚੇ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਸਾਡੀ ਏਡੀ ਵੱਡੀਆਂ ਅਪਰੋਚਾਂ ਔਰ ਇੰਨੇ ਇੰਨੇ ਵੱਡੇ ਵੱਡੇ ਅਹੁਦੇਦਾਰੀਆਂ, ਉਹਨਾਂ ਦੇ ਘਰ ਦੇ ਵਿੱਚ ਐਡਾ ਵੱਡਾ ਘਾਣ ਹੋ ਜਾਵੇ, ਅਸੀਂ ਉਹਦੇ ਤੇ ਕੋਈ ਜਸਟਿਸ ਨਾ ਲੈ ਸਕੀਏ, ਸੋ ਇਸ ਤੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ?
मुझे भीम अनारिया कहते हैं। मैं राष्ट्रीय प्रमुख हूँ भारतीय वाल्मीकि धर्म समाज भावाधस भीम का। आज हमने संजीव एकलव्य जी को पंजाब का प्रदेश अध्यक्ष और जितेंद्र बिराटी जी को प्रदेश महासचिव लगाया है और हम इनसे आशा कर रहे हैं कि जो भारतीय वाल्मीकि धर्म समाज भावादर्श का जो पुराना इतिहास है, 1996 का इतिहास है, उसको यहाँ पर दोबारा से डेवलप करना है। आज वाल्मीकि समाज नशाखोरी, अंधविश्वास और भूत पूजा जैसी बुराइयों की तरफ जा रहा है, उसको रोकना है, क्योंकि भावादर्श का नारा ही यही है कि हमें नशाखोरी बंद करनी है, अंधविश्वास खत्म करना है, हाँ, और समाज को शिक्षित करना है। इस पर हमने काम करना है जो बंद हो गया है और इसी को लेकर हम आज यहाँ पर इकट्ठा हुए हैं और हमें उम्मीद है कि इनके नेतृत्व में पंजाब में संगठन बहुत तेजी के साथ कार्य करेगा। दूसरा, झंडे का यहाँ पर पंजाब में चल रहा है। हम सारे वाल्मीकि समाज के, पंजाब के वाल्मीकि समाज से ये अनुरोध करने आए हैं कि आसमानी झंडा जो पूरे विश्व में आज चर्चित हो चुका है, वाल्मीकि समाज के रूप में उसकी पहचान बन चुकी है, तो सारे लोग उसको अपनाएं और वाल्मीकि तीर्थ अमृतसर पर उसी झंडे को लहराया जाना चाहिए। इस पर जो 27 अक्टूबर को, 26 अक्टूबर को जो बैठक हो रही है, उसमें भी उत्तर प्रदेश से बड़ी संख्या में लोग शामिल होंगे।